ਸਰਦੀਆਂ ਦੇ ਮੌਸਮ ਵਿੱਚ ਆਲੂ ਮਟਰ, ਮਟਰ ਪਨੀਰ ਤਾਂ ਤੁਸੀਂ ਬਹੁਤ ਵਾਰ ਬਣਾ ਕੇ ਖਾਧਾ ਹੋਏਗਾ, ਲੇਕਿਨ ਕਦੀ ਤੁਸੀਂ ਮਟਰ ਦੇ ਛਿਲਕੇ ਕਟਰ ਦੀ ਸਬਜ਼ੀ ਬਣਾ ਕੇ ਖਾਧੀ ਹੈ? ਨਹੀਂ ਖਾਧੀ ਤੇ ਅੱਜ ਦੀ ਰੈਸਿਪੀ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ। ਵੀਡੀਓ ਫੁੱਲ ਐਂਡ ਤੱਕ ਜ਼ਰੂਰ ਵੇਖਿਓ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕਟਰ ਦੀ ਸਬਜ਼ੀ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਚਲੋ ਫਿਰ ਸਭ ਤੋਂ ਪਹਿਲਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਇੱਥੇ ਅਸੀਂ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਉਹਨਾਂ ਨੂੰ ਰਫਲੀ ਚੌਪ ਕਰ ਲਿਆ ਹੈ। ਹੁਣ ਅਸੀਂ 1 ਇੰਚ ਅਦਰਕ, ਉਹਨੂੰ ਵੀ ਰਫਲੀ ਚੌਪ ਕਰ ਲਾਂਗੇ। ਅਗਰ ਤੁਸੀਂ ਦਰਦਰਾ ਚੌਪ ਕੀਤਾ ਹੋਇਆ ਅਦਰਕ ਖਾਣਾ ਨਹੀਂ ਪਸੰਦ ਕਰਦੇ, ਫਿਰ ਤੁਸੀਂ ਉਹਨੂੰ ਕੁੰਡੀ ਸੋਟੇ ਵਿੱਚ ਦਰਦਰਾ ਕੁੱਟ ਵੀ ਸਕਦੇ ਹੋ ਜਾਂ ਫਿਰ ਤੁਸੀਂ ਪੇਸਟ ਵੀ ਐਡ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਸਹੀ ਲੱਗੇ। ਹੁਣ ਅਸੀਂ ਇੱਕ ਮੀਡੀਅਮ ਸਾਈਜ਼ ਦਾ ਟਮਾਟਰ, ਉਹਨੂੰ ਵੀ ਰਫਲੀ ਚੌਪ ਕਰ ਲਾਂਗੇ। ਅਗਰ ਤੁਹਾਨੂੰ ਚੌਪ ਕੀਤਾ ਟਮਾਟਰ ਨਹੀਂ ਪਸੰਦ, ਫਿਰ ਤੁਸੀਂ ਉਹਨੂੰ ਗ੍ਰੇਟਰ ਦੇ ਨਾਲ ਗ੍ਰੇਟ ਵੀ ਕਰ ਸਕਦੇ ਹੋ। ਇੱਥੇ ਅਸੀਂ ਧਨੀਆ ਵੀ ਚੌਪ ਕਰਕੇ ਰੱਖ ਲੈਂਦੇ ਹਾਂ। ਸਾਰਾ ਪ੍ਰੋਪਰ ਤਰੀਕੇ ਨਾਲ ਤੜਕਾ ਰੈਡੀ ਕਰ ਲੈਂਦੇ ਹਾਂ। ਉਸ ਤੋਂ ਬਾਅਦ ਅਸੀਂ ਆਲੂ ਵੀ ਚੌਪ ਕਰ ਲਾਂਗੇ, ਫਿਰ ਫਟਾਫਟ ਸਬਜ਼ੀ ਬਣਾਉਣ ਦੀ ਤਿਆਰੀ ਕਰਾਂਗੇ। ਤੋਂ ਤੜਕਾ ਸਾਰਾ ਚੌਪ ਹੋ ਚੁੱਕਿਆ ਹੈ। ਹੁਣ ਅਸੀਂ ਆਲੂ ਨੂੰ ਵੀ ਛਿੱਲ ਲੈਂਦੇ ਹਾਂ। ਤੁਸੀਂ ਜਿੰਨੀ ਸਬਜ਼ੀ ਬਣਾਉਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਆਲੂ ਯੂਜ਼ ਕਰ ਸਕਦੇ ਹੋ। ਇੱਥੇ ਅਸੀਂ 2 ਤੋਂ 3 ਆਲੂ ਯੂਜ਼ ਕਰ ਰਹੇ ਹਾਂ। ਆਲੂ ਨੂੰ ਪਹਿਲਾਂ ਚੰਗੇ ਤਰੀਕੇ ਛਿੱਲਣ ਤੋਂ ਬਾਅਦ ਅਸੀਂ ਪਾਣੀ 'ਚੋਂ 3-4 ਵਾਰੀ ਵਾਸ਼ ਕੀਤਾ ਹੈ ਤਾਂ ਕਿ ਇਹਦੇ ਉੱਪਰ ਦੀ ਸਾਰੀ ਗੰਦਗੀ ਸਾਫ਼ ਹੋ ਜੇ। ਹੁਣ ਅਸੀਂ ਆਲੂ ਚੌਪ ਕਰਨ ਜਾ ਰਹੇ ਹਾਂ। ਜਦੋਂ ਵੀ ਗਾਇਜ਼ ਇਹ ਵਾਲੀ ਸਬਜ਼ੀ ਬਣਾਉਣੀ ਹੈ, ਆਲੂ ਨੂੰ ਬਿਲਕੁਲ ਛੋਟਾ ਛੋਟਾ ਹੀ ਚੌਪ ਕਰਨਾ ਹੈ, ਜ਼ਿਆਦਾ ਵੱਡਾ ਨਹੀਂ ਕਰਨਾ। ਅਗਰ ਛੋਟਾ ਚੌਪ ਕਰੋਗੇ ਨਾ, ਫਿਰ ਆਲੂ ਜਲਦੀ ਪੱਕ ਕੇ ਰੈਡੀ ਹੁੰਦੇ ਨੇ ਔਰ ਸਬਜ਼ੀ ਵੀ ਘੱਟ ਤੋਂ ਘੱਟ ਟਾਈਮ ਵਿੱਚ ਬਣ ਕੇ ਰੈਡੀ ਹੋ ਜਾਂਦੀ ਹੈ। ਹੁਣ ਅਸੀਂ ਮਟਰ ਦੇ ਛਿਲਕੇ, ਜਿਨ੍ਹਾਂ ਨੂੰ ਕਟਰ ਕਿਹਾ ਜਾਂਦਾ ਹੈ, ਉਹਨਾਂ ਨੂੰ ਚੌਪ ਕਰਨ ਜਾ ਰਹੇ ਹਾਂ। ਇਹਨਾਂ ਨੂੰ ਅਸੀਂ ਰਫਲੀ ਹੀ ਚੌਪ ਕਰਨਾ ਹੈ, ਬਹੁਤ ਜ਼ਿਆਦਾ ਬਰੀਕ ਨਹੀਂ ਚੌਪ ਕਰਨਾ। ਅਗਰ ਬਹੁਤ ਜ਼ਿਆਦਾ ਬਰੀਕ ਚੌਪ ਕਰੋਗੇ, ਫਿਰ ਉਹ ਸਬਜ਼ੀ ਵਿੱਚ ਘੁਲ ਜਾਂਦੇ ਨੇ। ਇੱਥੇ ਅਸੀਂ ਕੜਾਈ ਵਿੱਚ 4 ਟੇਬਲ ਸਪੂਨ ਆਇਲ ਐਡ ਕੀਤਾ ਹੈ ਔਰ ਆਇਲ ਜਦੋਂ ਗਰਮ ਹੋ ਗਿਆ, ਉਹਦੇ ਵਿੱਚ ਅਸੀਂ 2 ਤੇਜ ਪੱਤੇ ਐਡ ਕੀਤੇ ਨੇ। ਇਹਦੇ ਨਾਲ ਫਲੇਵਰ ਜ਼ਿਆਦਾ ਅੱਛਾ ਆਉਂਦਾ ਹੈ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਤੋਂ ਵੀ ਘੱਟ ਜੀਰਾ ਐਡ ਕੀਤਾ ਹੈ। ਜੀਰਾ ਜਦੋਂ ਹਲਕਾ ਰੋਸਟ ਹੋ ਗਿਆ, ਉਸ ਤੋਂ ਬਾਅਦ ਜਿਹੜਾ ਅਸੀਂ ਅਦਰਕ ਚੌਪ ਕਰਕੇ ਰੱਖਿਆ ਸੀ, ਉਹਨੂੰ ਐਡ ਕੀਤਾ ਹੈ। ਜਦੋਂ ਅਦਰਕ ਦਾ ਹਲਕਾ ਕੱਚਾਪਨ ਦੂਰ ਹੋ ਜਾਏਗਾ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਬਾਕੀ ਤੜਕਾ ਐਡ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਅਦਰਕ ਹਲਕਾ ਪੱਕ ਚੁੱਕਿਆ ਹੈ। ਹੁਣ ਜਿਹੜਾ ਅਸੀਂ ਪਿਆਜ਼ ਚੌਪ ਕਰਕੇ ਰੱਖਿਆ ਸੀ, ਉਹ ਵੀ ਐਡ ਕਰਤਾ ਹੈ। ਪਿਆਜ਼ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਪਾਈਸੀਜ਼ ਐਡ ਕਰਾਂਗੇ। ਇੱਥੇ ਅਸੀਂ ਹਾਫ ਟੇਬਲ ਸਪੂਨ ਲਸਣ ਦੀ ਪੇਸਟ ਐਡ ਕੀਤੀ ਹੈ। ਤੁਸੀਂ ਚਾਹੋ ਤੇ ਲਸਣ ਨੂੰ ਚੌਪ ਕਰਕੇ ਵੀ ਐਡ ਕਰ ਸਕਦੇ ਹੋ। ਜਦੋਂ ਇਹਦੇ ਵਿੱਚੋਂ ਕੱਚਾਪਨ ਦੂਰ ਹੋ ਜਾਏਗਾ, ਫਿਰ ਇਹਦੇ ਵਿੱਚ ਅਸੀਂ ਸਪਾਈਸੀਜ਼ ਐਡ ਕਰਾਂਗੇ। ਹੁਣ ਅਸੀਂ ਹਾਫ ਟੇਬਲ ਸਪੂਨ ਤੋਂ ਵੀ ਘੱਟ ਇਹਦੇ ਵਿੱਚ ਹਲਦੀ ਐਡ ਕੀਤੀ ਹੈ। ਅਗਰ ਤੁਸੀਂ ਜ਼ਿਆਦਾ ਸਬਜ਼ੀ ਬਣਾ ਰਹੇ ਹੋ, ਫਿਰ ਤੁਸੀਂ ਹਰ ਇੱਕ ਚੀਜ਼ ਦੀ ਕੁਆਂਟੀਟੀ ਵਧਾ ਸਕਦੇ ਹੋ। ਹੁਣ ਇੱਥੇ ਅਸੀਂ ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ। ਮਿਰਚ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਪਿੰਚ ਕੁ ਅਸੀਂ ਇਹਦੇ ਵਿੱਚ ਡੇਗੀ ਮਿਰਚ ਐਡ ਕੀਤੀ ਹੈ ਔਰ ਹਾਫ ਟੇਬਲ ਸਪੂਨ ਗਰਮ ਮਸਾਲਾ ਐਡ ਕੀਤਾ ਹੈ ਔਰ ਹਾਫ ਟੇਬਲ ਸਪੂਨ ਕਾਲੀ ਮਿਰਚੀ ਐਡ ਕੀਤੀ ਹੈ। ਸਾਰੀਆਂ ਸਪਾਈਸਿਸ ਨੂੰ ਅਸੀਂ ਪਿਆਜ਼ ਦੇ ਨਾਲ 1 ਸੈਕਿੰਡ ਤੱਕ ਭੁੰਨਾਂਗੇ। ਉਸ ਤੋਂ ਬਾਅਦ ਨਾਲ ਹੀ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਐਡ ਕਰਤੀਆਂ ਨੇ, 2 ਚੌਪ ਕੀਤੀਆਂ ਹੋਈਆਂ, ਔਰ ਟਮਾਟਰ ਜਿਹੜਾ ਅਸੀਂ ਰਫਲੀ ਚੌਪ ਕੀਤਾ ਸੀ, ਉਹ ਵੀ ਐਡ ਕਰਤਾ ਹੈ।
ਨਾਲ ਹੀ ਅਸੀਂ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਵੀ ਐਡਜਸਟ ਕਰਕੇ ਘੱਟ ਵੱਧ ਕਰ ਸਕਦੇ ਹੋ। ਤੋ ਟਮਾਟਰ ਬਿਲਕੁਲ ਵਧੀਆ ਤਰੀਕੇ ਪੱਕ ਚੁੱਕੇ ਨੇ। ਹੁਣ ਜਿਹੜੇ ਅਸੀਂ ਆਲੂ ਚੌਪ ਕਰਕੇ ਰੱਖੇ ਸੀ, ਉਹ ਐਡ ਕਰਾਂਗੇ ਔਰ ਤੜਕੇ ਵਿੱਚ ਚੰਗੇ ਤਰੀਕੇ ਮਿਕਸ ਕਰਕੇ ਤੇ ਉਹਨੂੰ ਭੁੰਨਾਂਗੇ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ ਗਾਇਜ਼, ਆਲੂ ਛੋਟੇ ਹੀ ਚੌਪ ਕਰਨੇ ਨੇ, ਫਿਰ ਹੀ ਸਬਜ਼ੀ ਜਲਦੀ ਪੱਕ ਕੇ ਰੈਡੀ ਹੁੰਦੀ ਹੈ। ਅਗਰ ਜ਼ਿਆਦਾ ਵੱਡੇ ਸਲਾਈਸ ਦੇ ਆਲੂ ਕੱਟ ਦੋਗੇ, ਫਿਰ ਉਹ ਸਬਜ਼ੀ ਕੱਚੀ ਰਹਿ ਜਾਂਦੀ ਹੈ ਔਰ ਉਹਨੂੰ ਪੱਕਣ 'ਚ ਵੀ ਟਾਈਮ ਲੱਗਦਾ ਹੈ। ਇਹਦੇ ਵਿੱਚ ਅਸੀਂ ਮਟਰ ਵੀ ਐਡ ਕਰ ਰਹੇ ਹਾਂ। ਇਹਦੇ ਨਾਲ ਮਟਰ ਵੀ ਐਡ ਕਰਨ ਨਾਲ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਅਸੀਂ ਇੱਥੇ ਕੋਈ ਮਟਰ ਨੂੰ ਬੋਇਲ ਨਹੀਂ ਕੀਤਾ, ਸਬਜ਼ੀ ਦੇ ਨਾਲ ਤੜਕੇ ਵਿੱਚ ਹੀ ਮਟਰ ਨੂੰ ਅਸੀਂ ਪਕਾਵਾਂਗੇ। ਹੁਣ ਜਿਹੜੇ ਅਸੀਂ ਕਟਰ ਚੌਪ ਕਰਕੇ ਰੱਖੇ ਸੀ, ਉਹਨਾਂ ਨੂੰ ਵੀ ਐਡ ਕਰਤਾ ਹੈ। ਦੇਖ ਸਕਦੇ ਹੋ, ਕਟਰ ਅਸੀਂ ਬਿਲਕੁਲ ਰਫਲੀ ਹੀ ਚੌਪ ਕੀਤੇ ਨੇ। ਇਹਨਾਂ ਨੂੰ ਰਫਲੀ ਹੀ ਚੌਪ ਕਰਨਾ, ਅਗਰ ਜ਼ਿਆਦਾ ਛੋਟਾ ਕਰ ਦੋਗੇ ਫਿਰ ਇਹ ਘੁਲ ਜਾਣਗੇ। ਹੁਣ ਇਹਨਾਂ ਨੂੰ ਅਸੀਂ 10 ਮਿੰਟ ਲਈ ਪਕਾ ਲਿਆ ਹੈ। ਦੇਖ ਸਕਦੇ ਹੋ ਗਾਇਜ਼, ਬਿਲਕੁਲ ਵਧੀਆ ਤਰੀਕੇ ਸਾਡੀ ਸਬਜ਼ੀ ਪੱਕ ਕੇ ਰੈਡੀ ਹੋ ਚੁੱਕੀ ਹੈ। ਉੱਤੋਂ ਅਸੀਂ ਧਨੀਆ ਵੀ ਐਡ ਕਰਤਾ ਹੈ। ਸੋ ਦੇਖ ਸਕਦੇ ਹੋ ਗਾਇਜ਼, ਇੱਥੇ ਸਾਡੀ ਕਟਰ ਦੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ। ਅਸੀਂ ਆਪਣੇ ਚੈਨਲ ਤੇ ਕਟਰ ਦੇ ਪਕੌੜੇ ਦੀ ਰੈਸਿਪੀ ਵੀ ਸ਼ੇਅਰ ਕੀਤੀ ਹੈ ਤੁਹਾਡੇ ਸਾਰਿਆਂ ਦੇ ਨਾਲ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਵੇਖੀ, ਫਟਾਫਟ ਜਾ ਕੇ ਉਹ ਵੀ ਵੇਖੋ ਔਰ ਪਕੌੜੇ ਵੀ ਟਰਾਈ ਕਰੋ ਕਟਰ ਦੇ ਔਰ ਸਬਜ਼ੀ ਵੀ ਟਰਾਈ ਕਰੋ। ਦੋਨੋਂ ਹੀ ਚੀਜ਼ਾਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀਆਂ ਨੇ। ਇਹ ਵਾਲੀ ਕਟਰ ਦੀ ਸਬਜ਼ੀ ਦਾ ਸਵਾਦ ਬਾਕੀ ਸਬਜ਼ੀਆਂ ਨਾਲੋਂ ਬਹੁਤ ਜ਼ਿਆਦਾ ਅਲੱਗ ਹੁੰਦਾ ਔਰ ਬਹੁਤ ਟੇਸਟੀ ਹੁੰਦਾ ਹੈ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।